ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਪੰਜਾਬ GK class ਲੈ ਕੇ। ਤੇ ਇਹ ਜਿਹੜੀ ਕਲਾਸ ਹੈ ਦੋਸਤੋ, ਪੰਜਾਬ ਸੇਵਾਦਾਰ ਤੇ ਚੌਂਕੀਦਾਰ ਭਰਤੀ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਇਸ ਤੋਂ ਇਲਾਵਾ ਜੇ ਤੁਸੀਂ ਪੰਜਾਬ ਦਾ ਕੋਈ ਹੋਰ ਫਾਰਮ ਭਰਿਆ ਹੈ ਜਿਸ ਦੇ ਵਿੱਚ ਪੰਜਾਬ GK ਪੁੱਛੀ ਜਾਵੇਗੀ, ਉਸ ਦੇ ਵਾਸਤੇ ਵੀ ਤੁਸੀਂ ਇਹ ਕਲਾਸ ਜਿਹੜੀ ਹੈ ਲਗਾ ਸਕਦੇ ਹੋ। ਤੇ ਸਾਰੇ ਕੈਂਡੀਡੇਟਸ ਨੂੰ ਆਹ ਕਹਿਣਾ ਹੈ ਵੀ ਤੁਸੀਂ ਸਵਾਲਾਂ ਦੇ ਜਵਾਬ ਦੇਣ ਦੀ ਟਰਾਈ ਵੀ ਕਰਿਆ ਕਰੋ, ਹੌਲੀ ਹੌਲੀ ਤੁਹਾਡੀ ਪ੍ਰੈਕਟਿਸ ਜਿਹੜੀ ਹੈ ਉਹ ਹੋ ਜਾਏਗੀ। ਠੀਕ ਹੈ, ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ।
ਜੀ, ਦਰਿਆਵਾਂ ਦੇ ਆਧਾਰ ਤੇ ਪ੍ਰਾਚੀਨ ਪੰਜਾਬ ਦਾ ਕੀ ਨਾਂ ਸੀ? ਜਿਹੜੇ ਆਪਣੇ ਦਰਿਆ ਹੈ, ਉਹਨਾਂ ਦੇ ਆਧਾਰ ਤੇ ਪੁਰਾਣੇ ਪੰਜਾਬ ਦਾ ਕੀ ਨਾਂ ਸੀ? ਫਟਾਫਟ ਦੱਸੋ ਬਈ, ਤੇ ਕਨਫਿਊਜ਼ ਨਹੀਂ ਹੋਣਾ, ਬਹੁਤ ਹੀ ਆਰਾਮ ਨਾਲ ਸਵਾਲ ਦਾ ਜਵਾਬ ਦੱਸੋ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਦਰਿਆਵਾਂ ਦੇ ਆਧਾਰ ਤੇ ਪੰਜਾਬ ਨੂੰ ਕੀ ਨਾਮ ਦਿੱਤਾ ਗਿਆ ਸੀ? ਤਾਂ ਜਿਹੜੇ ਜਵਾਨਾਂ ਨੇ ਦੱਸਿਆ ਬਾਈ ਸਪਤ ਸਿੰਧੂ, ਆਪਸ਼ਨ ਡੀ ਉਹਨਾਂ ਦਾ ਬਿਲਕੁਲ ਸਹੀ ਜਵਾਬ ਹੈ ਜੀ। ਦਰਿਆਵਾਂ ਦੇ ਆਧਾਰ ਤੇ ਪ੍ਰਾਚੀਨ ਕਾਲ ਦੇ ਵਿੱਚ ਪੰਜਾਬ ਨੂੰ ਸਪਤ ਸਿੰਧੂ ਕਿਹਾ ਜਾਂਦਾ ਸੀ। ਕਿੰਨੇ ਦਰਿਆ ਸੀ? ਸੱਤ ਦਰਿਆ। ਦੱਸ ਸਕਦੇ ਹੋ ਕਿਹੜੇ ਕਿਹੜੇ? ਇੱਕ ਤਾਂ ਹੈ ਜੀ ਆਪਣਾ ਸਤਲੁਜ, ਫਿਰ ਆਪਣਾ ਬਿਆਸ, ਫਿਰ ਆਪਣਾ ਰਾਵੀ, ਫਿਰ ਆਪਣਾ ਜਿਹੜਾ ਹੈ ਚਨਾਬ, ਫਿਰ ਆਪਣਾ ਜਿਹਲਮ, ਫਿਰ ਆਪਣਾ ਸਿੰਧੂ। ਠੀਕ ਹੈ, ਇਹ 6 ਦਰਿਆ ਮੌਜੂਦ ਹੈ। ਇੱਕ ਲੋਪ ਹੋ ਗਿਆ, ਕਿਹੜਾ? ਸਰਸਵਤੀ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਣੀ। ਅੱਗੇ ਚਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਨੈਕਸਟ ਕੁਐਸਚਨ ਹੈ ਜੀ, ਪ੍ਰਾਚੀਨ ਪੰਜਾਬ ਦੇ ਵਿੱਚ ਕਿੰਨੇ ਦਰਿਆ ਵਹਿੰਦੇ ਸਨ? ਹੁਣੇ ਹੁਣੇ ਆਪਾਂ ਗੱਲ ਕਰਕੇ ਆਏ ਹਾਂ। ਦੱਸੋ, ਪ੍ਰਾਚੀਨ ਪੰਜਾਬ ਦੇ ਵਿੱਚ ਕਿੰਨੇ ਦਰਿਆ ਵਹਿੰਦੇ ਸੀ? ਤਾਂ ਬਿਲਕੁਲ ਸਹੀ ਜਵਾਬ ਹੈ ਜੀ 7 ਦਰਿਆ। ਪੰਜ ਨਾ ਕਰਿਓ, 7 ਦਰਿਆ ਵਹਿੰਦੇ ਸੀ। ਪ੍ਰਾਚੀਨ ਪੰਜਾਬ ਦੇ ਵਿੱਚ 7 ਦਰਿਆ ਵਹਿੰਦੇ ਸੀ। ਤੇ ਹੁਣ ਮੌਜੂਦਾ ਪੰਜਾਬ ਦੀ ਗੱਲ ਕਰੀਏ ਤਾਂ ਆਪਣੇ ਕੋਲ ਸਿਰਫ 3 ਦਰਿਆ ਹੈ। ਕਿਹੜੇ ਕਿਹੜੇ? ਰਾਵੀ, ਬਿਆਸ ਤੇ ਸਤਲੁਜ। ਠੀਕ ਹੈ, ਅੱਗੇ ਚਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਹੇਠ ਲਿਖਿਆਂ ਦੇ ਵਿੱਚੋਂ ਕਿਹੜੇ ਦਰਿਆ ਹੁਣ ਪੰਜਾਬ ਵਿੱਚ ਨਹੀਂ ਵਹਿੰਦੇ? ਕੁਝ ਦਰਿਆ ਆਪਸ਼ਨ ਦੇ ਵਿੱਚ ਦਿੱਤੇ ਹੋਏ ਹੈ, ਆਪਸ਼ਨ ਐਲੀਮੀਨੇਟ ਕਰਕੇ ਵੀ ਜਵਾਬ ਤੁਸੀਂ ਲੱਭ ਸਕਦੇ ਹੋ। ਕੁਐਸਚਨ ਕੀ ਪੁੱਛ ਰਿਹਾ? ਹੇਠ ਲਿਖਿਆਂ ਦੇ ਵਿੱਚੋਂ ਕਿਹੜੇ ਦਰਿਆ ਹੁਣ ਪੰਜਾਬ ਵਿੱਚ ਨਹੀਂ ਵਹਿੰਦੇ? ਤੇ ਇਸ ਸਵਾਲ ਦਾ ਜਵਾਬ ਜਿਹੜਾ ਹੈ ਤੁਸੀਂ ਕੁਐਸਚਨ ਨੰਬਰ ਨਾਲ ਦੇਣਾ ਹੈ 148, ਉਸ ਤੋਂ ਬਾਅਦ ਆਪਸ਼ਨ ਲਿਖਣਾ ਹੈ ਕਿ ਕਿਹੜਾ ਆਪਸ਼ਨ ਸਹੀ ਹੈ। ਫਟਾਫਟ ਦੱਸੋ। ਤਾਂ ਦੇਖੋ, ਆਪਸ਼ਨ ਐਲੀਮੀਨੇਟ ਕਰਦੇ ਜਾਓ। ਰਾਵੀ ਦੀ ਗੱਲ ਹੋ ਰਹੀ ਹੈ, ਰਾਵੀ ਆਪਣੇ ਪੰਜਾਬ ਦੇ ਵਿੱਚ ਅੱਜ ਵੀ ਵਹਿੰਦਾ ਹੈ, ਸੋ ਇਹ ਆਪਸ਼ਨ ਰੋਂਗ ਹੋ ਗਿਆ। ਉਸ ਤੋਂ ਬਾਅਦ ਇੱਥੇ ਚਨਾਬ ਦੀ ਗੱਲ ਹੋ ਰਹੀ ਹੈ ਤੇ ਜਿਹਲਮ ਦੀ ਗੱਲ ਹੋ ਰਹੀ ਹੈ, ਇਹ ਦੋਵੇਂ ਹੀ ਦਰਿਆ ਆਪਣੇ ਪੰਜਾਬ ਦੇ ਵਿੱਚ ਨਹੀਂ ਵਹਿੰਦੇ, ਸੋ ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੋ ਜਾਏਗਾ। ਨੈਕਸਟ ਵੀ ਦੇਖ ਲੈਂਦੇ ਆ, ਸਤਲੁਜ ਤੇ ਰਾਵੀ ਇਹ ਵੀ ਵਹਿੰਦੇ ਹੈ, ਬਿਆਸ ਤੇ ਜਿਹਲਮ, ਇਹਨਾਂ ਦੇ ਵਿੱਚੋਂ ਬਿਆਸ ਵਹਿੰਦਾ ਹੈ, ਜਿਹਲਮ ਤਾਂ ਨਹੀਂ ਵਹਿੰਦਾ, ਬਟ ਆਪਾਂ ਨੂੰ ਦੋਵੇਂ ਆਪਸ਼ਨ ਸਹੀ ਚਾਹੀਦੇ ਆ, ਸੋ ਆਪਸ਼ਨ ਬੀ ਆਪਣਾ ਸਹੀ ਜਵਾਬ ਹੋ ਜਾਏਗਾ ਜੀ। ਚਨਾਬ ਤੇ ਜਿਹਲਮ ਇਹ ਆਪਣੇ ਪੰਜਾਬ ਦੇ ਵਿੱਚ ਨਹੀਂ ਵਹਿੰਦੇ। ਠੀਕ ਹੈ, ਅੱਗੇ ਚਲੀਏ। ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਦੋ ਦਰਿਆਵਾਂ ਦੇ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਫਟਾਫਟ ਦੱਸੋ ਬਾਈ, ਸਹੀ ਜਵਾਬ ਕੀ ਹੋਏਗਾ? ਦੋ ਦਰਿਆਵਾਂ ਦੇ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਭਾਵੇਂ ਉਹ ਕੋਈ ਵੀ ਦੋ ਦਰਿਆ ਹੋਏ, ਉਹਨੂੰ ਕੀ ਕਿਹਾ ਜਾਏਗਾ? ਦੁਆਬਾ। ਬਿਲਕੁਲ ਸਹੀ ਜਵਾਬ ਹੈ ਜੀ। ਇਹ ਮੰਨ ਲਓ ਦਰਿਆ A ਹੈ, ਤੇ ਇਹ ਦਰਿਆ B ਹੈ, ਠੀਕ ਹੈ। ਇਹਨਾਂ ਦੇ ਵਿਚਕਾਰ ਜਿਹੜਾ ਇਹ ਇਲਾਕਾ ਹੋਏਗਾ, ਇਹਨੂੰ ਦੁਆਬਾ ਕਿਹਾ ਜਾਏਗਾ। ਜਿੰਨੀ ਵੀ ਜ਼ਮੀਨ ਦੋ ਦਰਿਆਵਾਂ ਵਿਚਕਾਰ ਆਏਗੀ, ਉਹਨੂੰ ਦੁਆਬਾ ਕਿਹਾ ਜਾਏਗਾ। ਤੇ ਪੰਜਾਬ ਦੇ ਵਿੱਚ ਮੌਜੂਦਾ ਕਿੰਨੇ ਦੁਆਬੇ ਨੇ ਜੀ? ਤਿੰਨ, ਠੀਕ ਹੈ। ਫਿਲਹਾਲ ਤੁਸੀਂ ਇਸ ਸਵਾਲ ਦਾ ਜਵਾਬ ਦੱਸੋ। ਪੁੱਛਿਆ ਗਿਆ ਜੀ, ਬਿਆਸ ਅਤੇ ਸਤਲੁਜ ਦਰਿਆ ਦੇ ਵਿਚਕਾਰ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਲਾਸਟ ਈਅਰ ਵੀ ਪੇਪਰ ਵਿੱਚ ਪੁੱਛਿਆ ਗਿਆ ਸੀ। ਬਿਆਸ ਅਤੇ ਸਤਲੁਜ ਦਰਿਆ ਦੇ ਵਿਚਕਾਰ ਖੇਤਰ ਨੂੰ ਕੀ ਕਿਹਾ ਜਾਂਦਾ ਹੈ, ਤੁਸੀਂ ਦੱਸਣਾ। ਦੇਖੋ, ਇਹ ਆਪਣਾ ਪੰਜਾਬ ਹੈ, ਠੀਕ ਹੈ। ਮੰਨ ਲਓ ਇਹ ਆਪਣਾ ਪੰਜਾਬ ਹੈ ਤੇ ਇਸ ਤਰੀਕੇ ਨਾਲ ਆਪਣੇ ਜਿਹੜਾ ਰਾਵੀ ਵਗਦਾ ਹੈ, ਇਸ ਤਰੀਕੇ ਨਾਲ ਆਪਣਾ ਬਿਆਸ ਵਗਦਾ ਹੈ, ਇਸ ਤਰੀਕੇ ਨਾਲ ਆਪਣਾ ਸਤਲੁਜ ਵਗਦਾ ਹੈ। ਤਾਂ ਉਂਝ ਤਾਂ ਕਹਿਣ ਨੂੰ ਦੋ ਦਰਿਆਵਾਂ ਵਿਚਕਾਰ ਜਿਹੜਾ ਆ ਵੀ ਦੁਆਬਾ ਬਣ ਰਿਹਾ ਹੈ, ਆ ਵੀ ਦੁਆਬਾ ਬਣ ਰਿਹਾ ਹੈ ਤੇ ਆ ਘੱਗਰ ਤੇ ਸਤਲੁਜ ਵਿਚਕਾਰ ਆ ਵੀ ਦੁਆਬਾ ਬਣ ਰਿਹਾ ਹੈ, ਠੀਕ ਹੈ। ਬਟ ਆਪਣੇ ਪੰਜਾਬ ਦੇ ਵਿੱਚ ਆਪਾਂ ਇਹਨਾਂ ਦੇ ਨਾਂ ਰੱਖੇ ਹੋਏ ਹੈ। ਕਿਸ ਤਰੀਕੇ ਨਾਲ? ਇਹ ਜਿਹੜਾ ਆਪਣਾ ਰਾਵੀ ਤੇ ਬਿਆਸ ਵਿਚਕਾਰ ਇਲਾਕਾ ਹੈ ਨਾ, ਇਹਨੂੰ ਆਪਾਂ ਮਾਝਾ ਕਹਿੰਦੇ ਆ, ਠੀਕ ਹੈ। ਤੇ ਬਿਆਸ ਤੇ ਸਤਲੁਜ ਵਿਚਕਾਰ ਜਿਹੜਾ ਇਹ ਇਲਾਕਾ ਬਣ ਰਿਹਾ ਨੇ, ਤਿਕੋਣਾ ਇਲਾਕਾ, ਇਹਨੂੰ ਆਪਾਂ ਕਹਿੰਦੇ ਆ, ਦੇਖੋ ਇਹ ਜਿਹੜਾ ਤਿਕੋਣਾ ਇਲਾਕਾ ਬਣ ਰਿਹਾ ਨਾ, ਇਹਨੂੰ ਆਪਾਂ ਕਹਿੰਦੇ ਆ ਦੁਆਬਾ। ਇਹ ਚੀਜ਼ ਧਿਆਨ ਰੱਖਿਓ, ਠੀਕ ਹੈ। ਬਿਆਸ ਤੇ ਸਤਲੁਜ ਦਰਿਆ ਵਿਚਕਾਰ ਜਿਹੜਾ ਇਹ ਤਿਕੋਣਾ ਇਲਾਕਾ ਬਣ ਰਿਹਾ, ਇਹਨੂੰ ਆਪਾਂ ਦੁਆਬਾ ਕਹਿੰਦੇ ਆ। ਲਾਸਟ ਪੇਪਰ ਵਿੱਚ ਵੀ ਪੁੱਛਿਆ ਗਿਆ ਸੀ। ਤੇ ਰਾਵੀ ਤੇ ਬਿਆਸ ਵਿਚਕਾਰ ਇਹ ਜਿਹੜਾ ਇਲਾਕਾ ਬਣ ਰਿਹਾ ਨਾ, ਇਹਨੂੰ ਆਪਾਂ ਮਾਝਾ ਕਹਿੰਦੇ ਆ। ਕੀ? ਮਾਝਾ ਕਹਿੰਦੇ ਆ। ਤੇ ਸਤਲੁਜ ਤੋਂ ਹੇਠਾਂ ਘੱਗਰ ਦੇ ਵਿਚਾਲੇ ਇਹ ਜਿਹੜਾ ਇਲਾਕਾ ਪੈ ਰਿਹਾ ਨਾ, ਇਹਨੂੰ ਆਪਾਂ ਮਾਲਵਾ ਕਹਿੰਦੇ ਆ, ਠੀਕ ਹੈ। ਗੱਲ ਕਲੀਅਰ ਹੋ ਗਈ? ਚਲੋ, ਸਹੀ ਜਵਾਬ ਕੀ ਹੋ ਗਿਆ ਜੀ? ਸਹੀ ਜਵਾਬ ਹੋ ਗਿਆ ਜੀ ਦੁਆਬਾ, ਠੀਕ ਹੈ। ਆਪਸ਼ਨ ਬੀ ਇਸ ਸਵਾਲ ਦਾ ਸਹੀ ਜਵਾਬ ਹੈ। ਕੁਐਸਚਨ ਨੰਬਰ 151 ਦੇ ਵਿੱਚ ਪੁੱਛਿਆ ਗਿਆ ਜੀ, ਥੀਨ ਡੈਮ ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਹੈ? ਜਿਹੜਾ ਥੀਨ ਡੈਮ ਹੈ, ਪੰਜਾਬ ਦੇ ਕਿਹੜੇ ਜ਼ਿਲ੍ਹੇ ਦੇ ਵਿੱਚ ਸਥਿਤ ਹੈ, ਤੁਸੀਂ ਦੱਸਣਾ। ਤੇ ਡੈਮਾਂ ਬਾਰੇ ਕੁਐਸਚਨ ਪੱਕਾ ਪੁੱਛਿਆ ਜਾਵੇਗਾ। ਤਾਂ ਫਟਾਫਟ ਸਹੀ ਜਵਾਬ ਕੀ ਹੋਏਗਾ? ਸਹੀ ਜਵਾਬ ਹੋਏਗਾ ਜੀ ਪਠਾਨਕੋਟ, ਠੀਕ ਹੈ। ਇਹ ਮੰਨ ਲਓ ਆਪਣਾ ਪੰਜਾਬ ਹੈ, ਤਾਂ ਇੱਥੇ ਬਿਲਕੁਲ ਨਾਰਥ ਸਾਈਡ ਸਥਿਤ ਹੈ ਜੀ ਆਪਣਾ ਥੀਨ ਡੈਮ ਤੇ ਡਿਸਟ੍ਰਿਕਟ ਪੈਂਦਾ ਹੈ ਜੀ ਆਪਣਾ ਪਠਾਨਕੋਟ। ਜਿਹੜੇ ਜਵਾਨਾਂ ਨੇ ਕਿਹਾ ਆਪਸ਼ਨ ਬੀ, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੈ। ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ। ਤੇ ਨੈਕਸਟ ਸਵਾਲ ਦੇ ਵਿੱਚ ਪੁੱਛਿਆ ਗਿਆ ਜੀ, ਰਣਜੀਤ ਸਾਗਰ ਡੈਮ ਕਦੋਂ ਬਣ ਕੇ ਤਿਆਰ ਹੋਇਆ ਸੀ? ਰਣਜੀਤ ਸਾਗਰ ਡੈਮ ਬਾਰੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਇਹਨੂੰ ਜਿਹੜਾ ਥੀਨ ਡੈਮ ਕਿਹਾ ਜਾਂਦਾ ਹੈ। ਹੁਣ ਤੁਸੀਂ ਇਹ ਦੱਸੋ ਕਿ ਇਹ ਬਣ ਕੇ ਕਦੋਂ ਤਿਆਰ ਹੋਇਆ? ਫਟਾਫਟ ਦੱਸੋ ਸਾਰੇ ਜਵਾਨ। ਤਾਂ ਸਹੀ ਜਵਾਬ ਕੀ ਹੋਏਗਾ? ਬਿਲਕੁਲ ਆਪਸ਼ਨ ਏ ਸਵਾਲ ਦਾ ਸਹੀ ਜਵਾਬ ਹੋਏਗਾ ਜੀ। ਜਿਹੜਾ ਰਣਜੀਤ ਸਾਗਰ ਡੈਮ ਹੈ ਜਾਂ ਕਹਿ ਲਓ ਥੀਨ ਡੈਮ ਹੈ, ਇਹ ਬਣ ਕੇ ਤਿਆਰ ਹੋਇਆ ਸੀ ਜੀ ਮਾਰਚ 2001 ਦੇ ਵਿੱਚ, ਠੀਕ ਹੈ। 2001 ਦੇ ਵਿੱਚ ਇਸ ਦਾ ਉਦਘਾਟਨ ਜਿਹੜਾ ਹੈ ਉਹ ਕਰਿਆ ਗਿਆ ਸੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਗੁਰੂ ਨਾਨਕ ਥਰਮਲ ਪਲਾਂਟ ਕਦੋਂ ਬਣ ਕੇ ਤਿਆਰ ਹੋਇਆ ਸੀ? ਗੁਰੂ ਨਾਨਕ ਥਰਮਲ ਪਲਾਂਟ ਬਾਰੇ ਆਪਾਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ, ਠੀਕ ਹੈ। ਮੈਂ ਤੁਹਾਨੂੰ ਦੱਸਿਆ ਕਿ ਇਹ ਜਿਹੜਾ ਥਰਮਲ ਪਲਾਂਟ ਹੈ ਹੁਣ ਬੰਦ ਹੋ ਚੁੱਕਿਆ ਹੈ। ਤੇ ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਥਰਮਲ ਪਲਾਂਟ ਬਣ ਕੇ ਤਿਆਰ ਕਦੋਂ ਹੋਇਆ ਸੀ, ਕਿਉਂਕਿ ਇਹ ਬਹੁਤ ਪੁਰਾਣਾ ਤੇ ਬਹੁਤ ਇੰਪੋਰਟੈਂਟ ਥਰਮਲ ਪਲਾਂਟ ਸੀ ਪੰਜਾਬ ਦਾ।
ਫਟਾਫਟ ਸਹੀ ਜਵਾਬ ਕੀ ਹੋਏਗਾ? ਬਿਲਕੁਲ 1982 ਦੇ ਵਿੱਚ ਗੁਰੂ ਨਾਨਕ ਥਰਮਲ ਪਲਾਂਟ, ਜਿਹੜਾ ਕਿ ਬਠਿੰਡੇ ਦੇ ਵਿੱਚ ਹੈ, ਇਹ ਬਣ ਕੇ ਤਿਆਰ ਹੋਇਆ ਸੀ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਇੱਥੇ ਪੁੱਛਿਆ ਗਿਆ ਹੈ ਜੀ, ਰੋਪੜ ਥਰਮਲ ਪਲਾਂਟ ਕਿਹੜੇ ਦਰਿਆ ਤੇ ਸਥਿਤ ਹੈ? ਰੋਪੜ ਥਰਮਲ ਪਲਾਂਟ ਬਾਰੇ ਵੀ ਆਪਾਂ ਗੱਲ ਕਰ ਚੁੱਕੇ ਹਾਂ। ਹੁਣ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਕਿਹੜੇ ਦਰਿਆ ਤੇ ਸਥਿਤ ਹੈ? ਜਿਹੜਾ ਰੋਪੜ ਥਰਮਲ ਪਲਾਂਟ ਹੈ, ਕਿੱਥੇ ਸਥਿਤ ਹੈ? ਬਿਲਕੁਲ ਸਤਲੁਜ ਦਰਿਆ ਤੇ ਪਲਾਂਟ ਜਿਹੜਾ ਸਥਿਤ ਹੈ, ਕਿਉਂਕਿ ਇੱਕ ਜੇ ਤੁੱਕਾ ਵੀ ਲਾਉਂਗੇ ਨਾ, ਦੇਖੋਗੇ ਰੋਪੜ ਡਿਸਟ੍ਰਿਕਟ ਦੇ ਵਿੱਚ ਕਿਹੜਾ ਰਿਵਰ ਹੈ? ਇਹ ਹੈ ਜੀ ਸਤਲੁਜ, ਠੀਕ ਹੈ। ਤਾਂ ਥਰਮਲ ਪਲਾਂਟ ਇਹ ਵੀ ਸਤਲੁਜ ਕੋਲੇ ਹੋਏਗਾ। ਤਾਂ ਬਿਲਕੁਲ ਸਹੀ ਜਵਾਬ ਹੋਏਗਾ ਜੀ ਆਪਸ਼ਨ ਏ। ਚੱਲਦੇ ਹਾਂ ਨੈਕਸਟ ਸਵਾਲ ਦੇ ਵੱਲ ਤੇ ਕਾਫੀ ਇੰਪੋਰਟੈਂਟ ਕੁਐਸਚਨ ਪੁੱਛਿਆ ਗਿਆ, ਗੁਰੂ ਨਾਨਕ ਥਰਮਲ ਪਲਾਂਟ ਕਦੋਂ ਬੰਦ ਹੋਇਆ? ਮੈਂ ਤੁਹਾਨੂੰ ਦੱਸਿਆ ਸੀ ਕਿ ਗੁਰੂ ਨਾਨਕ ਥਰਮਲ ਪਲਾਂਟ ਜਿਹੜਾ ਹੁਣ ਬੰਦ ਹੋ ਚੁੱਕਿਆ, ਜਿਹੜਾ ਕਿ ਬਠਿੰਡੇ ਵਿੱਚ ਸੀ। ਇਹ ਥਰਮਲ ਪਲਾਂਟ 1982 ਦੇ ਵਿੱਚ ਸਟਾਰਟ ਹੋਇਆ ਸੀ, ਉਤਪਾਦਨ ਬਿਜਲੀ ਦਾ ਸਟਾਰਟ ਕਰ ਦਿੱਤਾ ਸੀ, ਬਟ ਹਾਲ ਹੀ ਵਿੱਚ ਇਹ ਜਿਹੜਾ ਬੰਦ ਕਰ ਦਿੱਤਾ ਗਿਆ ਸੀ। ਤੁਸੀਂ ਦੱਸਣਾ ਕਿ ਕਦੋਂ ਬੰਦ ਕਰਿਆ ਗਿਆ। ਫਟਾਫਟ ਦੱਸੋ ਬਾਈ ਸਾਰੇ ਜਵਾਨ। ਤਾਂ ਸਹੀ ਜਵਾਬ ਕੀ ਹੋਏਗਾ? ਇਹ ਹੋਇਆ ਸੀ ਜੀ 2017 ਦੇ ਵਿੱਚ ਕਲੋਜ਼। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ ਜੀ। ਗੁਰੂ ਨਾਨਕ ਥਰਮਲ ਪਲਾਂਟ ਜਿਹੜਾ ਹੈ ਸਤੰਬਰ 2017 ਦੇ ਵਿੱਚ ਕਲੋਜ਼ ਕਰ ਦਿੱਤਾ ਗਿਆ ਸੀ। ਤਕਰੀਬਨ 43 ਸਾਲ ਇਹਨੇ ਵਧੀਆ ਕੰਮ ਕਰਿਆ ਸੀ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਜੀ, ਚੰਡੀਗੜ੍ਹ ਦਾ ਭੂਗੋਲਿਕ ਖੇਤਰਫਲ ਕਿੰਨਾ ਹੈ? ਚੰਡੀਗੜ੍ਹ ਦਾ ਭੂਗੋਲਿਕ ਖੇਤਰਫਲ ਕਿੰਨਾ ਹੈ, ਤੁਸੀਂ ਦੱਸਣਾ ਹੈ। ਤੇ ਫਟਾਫਟ ਦੱਸੋ ਬਾਈ ਸਾਰੇ ਜਵਾਨ, ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ? ਤੇ ਜਿਹੜੇ ਜਵਾਨਾਂ ਨੇ ਇੱਥੇ ਜਵਾਬ ਦਿੱਤਾ ਹੈ ਜੀ ਆਪਸ਼ਨ ਸੀ 114, ਤਾਂ ਉਹਨਾਂ ਦਾ ਜਵਾਬ ਬਿਲਕੁਲ ਸਹੀ ਹੈ। ਚੰਡੀਗੜ੍ਹ ਦਾ ਜਿਹੜਾ ਭੂਗੋਲਿਕ ਖੇਤਰਫਲ ਹੈ ਉਹ ਹੈ ਜੀ 114 ਵਰਗ ਕਿਲੋਮੀਟਰ। ਬਿਲਕੁਲ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਨੈਕਸਟ ਜਿਹੜਾ ਕੁਐਸਚਨ ਹੈ, ਇਸ ਦੇ ਵਿੱਚ ਪੁੱਛਿਆ ਗਿਆ ਹੈ ਜੀ, 1947 ਦੀ ਵੰਡ ਤੋਂ ਪਹਿਲਾਂ ਪੰਜਾਬ ਦੇ ਕਿੰਨੇ ਜ਼ਿਲ੍ਹੇ ਸੀ? ਅੱਜ ਤਾਂ ਆਪਾਂ ਗੱਲ ਕਰਦੇ ਹਾਂ ਕਿ ਆਪਣੇ ਪੰਜਾਬ ਦੇ ਵਿੱਚ 23 ਡਿਸਟ੍ਰਿਕਟ ਹੋ ਚੁੱਕੇ ਹੈ, ਬਟ ਇੱਥੇ 1947 ਦੀ ਜੇ ਆਪਾਂ ਗੱਲ ਕਰੀਏ ਤਾਂ ਤੁਸੀਂ ਦੱਸੋ ਕਿ 1947 ਦੀ ਵੰਡ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿੰਨੇ ਡਿਸਟ੍ਰਿਕਟ ਸੀ ਤੇ ਉਹ ਜਿਹੜੇ ਡਿਸਟ੍ਰਿਕਟ ਸੀ ਉਹਨਾਂ ਦੀ ਵੰਡ ਕਿਹੜੇ ਹਿਸਾਬ ਨਾਲ ਹੋਈ ਸੀ? ਦੱਸੋ ਫਟਾਫਟ। ਤਾਂ ਜਿਹੜੇ ਜਵਾਨਾਂ ਨੇ ਲਿਖਿਆ ਇੱਥੇ 29 ਆਪਸ਼ਨ ਏ, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੈ ਜੀ। 1947 ਦੀ ਵੰਡ ਤੋਂ ਪਹਿਲਾਂ ਪੰਜਾਬ ਦੇ ਵਿੱਚ 29 ਜ਼ਿਲ੍ਹੇ ਸੀ ਤੇ ਜਦੋਂ ਵੰਡ ਹੋਈ 1947 ਦੀ, ਇਹਨਾਂ 29 ਜ਼ਿਲ੍ਹਿਆਂ ਦੇ ਵਿੱਚੋਂ 13 ਜ਼ਿਲ੍ਹੇ ਜਿਹੜੇ ਹੈ ਆਪਣੇ ਪੰਜਾਬ ਨੂੰ ਮਿਲੇ, ਜਿਹਨੂੰ ਆਪਾਂ ਪੂਰਬੀ ਪੰਜਾਬ ਕਹਿੰਦੇ ਸੀ ਜਾਂ ਫਿਰ ਚੜ੍ਹਦਾ ਪੰਜਾਬ ਕਹਿੰਦੇ ਸੀ। 16 ਡਿਸਟ੍ਰਿਕਟ ਜਿਹੜੇ ਹੈ ਇਹ ਪਾਕਿਸਤਾਨ ਨੂੰ ਮਿਲੇ, ਜਿਹਨੂੰ ਲਹਿੰਦਾ ਪੰਜਾਬ ਕਿਹਾ ਜਾਂਦਾ ਸੀ, ਠੀਕ ਹੈ। ਸੋ ਇਹ ਚੀਜ਼ ਤੁਸੀਂ ਧਿਆਨ ਰੱਖਣੀ ਹੈ। ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਨੈਕਸਟ ਜਿਹੜਾ ਕੁਐਸਚਨ ਹੈ, ਇਸ ਦੇ ਵਿੱਚ ਪੁੱਛਿਆ ਗਿਆ ਹੈ ਜੀ, ਸਤਲੁਜ ਦਰਿਆ ਦਾ ਜਨਮ ਸਥਲ ਕਿਹੜੇ ਦੇਸ਼ ਦੇ ਵਿੱਚ ਹੈ? ਕਾਫੀ ਇੰਪੋਰਟੈਂਟ ਕੁਐਸਚਨ ਹੈ, ਧਿਆਨ ਨਾਲ ਦੇਖੋ। ਸਤਲੁਜ ਦਰਿਆ ਦਾ ਜਨਮ ਸਥਾਨ ਕਿਹੜੇ ਦੇਸ਼ ਦੇ ਵਿੱਚ ਹੈ, ਤੁਸੀਂ ਦੱਸਣਾ ਹੈ। ਤੇ ਫਟਾਫਟ ਦੱਸੋ ਸਹੀ ਜਵਾਬ ਕੀ ਹੋਏਗਾ।
ਜਿਹੜੇ ਜਵਾਨਾਂ ਨੇ ਇੱਥੇ ਦੱਸਿਆ ਜੀ ਤਿੱਬਤ, ਆਪਸ਼ਨ ਸੀ, ਉਹਨਾਂ ਦਾ ਜਵਾਬ ਬਿਲਕੁਲ ਸਹੀ ਹੈ। ਬਟ ਅੱਜ ਕੱਲ੍ਹ ਕੀ ਹੈ ਦੋਸਤੋ, ਇਹ ਜਿਹੜਾ ਤਿੱਬਤ ਹੈ, ਕਾਫੀ ਟਾਈਮ ਹੋ ਗਿਆ ਇਹਦੇ ਉੱਤੇ ਚਾਈਨਾ ਨੇ ਕਬਜ਼ਾ ਕਰ ਲਿਆ, ਠੀਕ ਹੈ? ਤੇ ਇਹ ਜਿਹੜਾ ਤਿੱਬਤ ਹੈ ਹੁਣ ਆਂਦਾ ਜੀ ਚਾਈਨਾ ਦੇ ਅੰਡਰ। ਤਾਂ ਇਹ ਚੀਜ਼ ਤੁਸੀਂ ਧਿਆਨ ਰੱਖਣਾ ਹੈ। ਜੇ ਤੁਹਾਨੂੰ ਤਿੱਬਤ ਆਪਸ਼ਨ ਦੇ ਵਿੱਚ ਨਾ ਮਿਲੇ, ਚਾਈਨਾ ਮਿਲ ਜੇ, ਤਾਂ ਉਹ ਵੀ ਸਹੀ ਹੋਏਗਾ, ਕਿਉਂਕਿ ਤਿੱਬਤ ਦੇ ਉੱਤੇ ਚਾਈਨਾ ਦਾ ਕਬਜ਼ਾ ਹੋ ਚੁੱਕਿਆ ਹੈ। ਇਸ ਤੋਂ ਇਲਾਵਾ ਸਤਲੁਜ ਦਰਿਆ ਬਾਰੇ ਇਹ ਚੀਜ਼ ਵੀ ਤੁਸੀਂ ਧਿਆਨ ਰੱਖਿਓ ਕਿ ਇਸ ਦਾ ਜਨਮ ਜਿਹੜਾ ਤਿੱਬਤ ਦੇ ਰਾਕਸ ਤਾਲ ਦੇ ਵਿੱਚੋਂ ਹੁੰਦਾ ਹੈ। ਮਾਨਸਰੋਵਰ ਝੀਲ ਦੇ ਨੇੜੇ ਜਿਹੜਾ ਰਾਕਸ ਤਾਲ ਹੈ, ਉੱਥੋਂ ਸਤਲੁਜ ਦਰਿਆ ਦਾ ਜਨਮ ਹੁੰਦਾ ਹੈ। ਅੱਗੇ ਚੱਲੀਏ, ਚਲੋ ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰ ਲੈਂਦੇ ਹਾਂ ਜੀ। ਭਾਖੜਾ ਡੈਮ ਕਦੋਂ ਸ਼ੁਰੂ ਹੋਇਆ? Very very important question. Bhakra dam ਕਦੋਂ ਸ਼ੁਰੂ ਹੋਇਆ? ਕਾਫੀ ਇੰਪੋਰਟੈਂਟ ਕੁਐਸਚਨ ਹੈ, ਸਟਾਰ ਲਾ ਕੇ ਇਹਨੂੰ ਨੋਟ ਡਾਊਨ ਕਰਿਓ। ਭਾਖੜਾ ਡੈਮ, ਇਹ ਟੌਪਿਕ ਇੰਪੋਰਟੈਂਟ ਹੈ, ਠੀਕ ਹੈ? ਇਸ ਦੇ ਵਿੱਚੋਂ ਇੱਕ ਕੁਐਸਚਨ ਪੁੱਛਿਆ ਜਾ ਸਕਦਾ ਹੈ, ਇੰਨਾ ਇੰਪੋਰਟੈਂਟ ਹੈ। ਤਾਂ ਇੱਥੇ ਭਾਖੜਾ ਡੈਮ ਦੀ ਸ਼ੁਰੂਆਤ ਦੀ ਆਪਾਂ ਗੱਲ ਕਰਦੇ ਹਾਂ, ਤਾਂ ਫਟਾਫਟ ਮੈਨੂੰ ਦੱਸੋ ਕਿ ਇਹ ਕਦੋਂ ਸਟਾਰਟ ਹੋਇਆ ਸੀ। ਫਟਾਫਟ ਸਾਰੇ ਜਵਾਨ ਦੱਸੋ ਬਈ। ਤਾਂ ਸਹੀ ਜਵਾਬ ਕੀ ਹੋਏਗਾ? ਬਿਲਕੁਲ ਆਪਸ਼ਨ ਸੀ ਇਸ ਸਵਾਲ ਦਾ ਸਹੀ ਜਵਾਬ ਹੋਏਗਾ, 1963, 62 63 ਦੇ ਵਿੱਚ ਭਾਖੜਾ ਡੈਮ ਜਿਹੜਾ ਹੈ ਸਟਾਰਟ ਹੋਇਆ ਸੀ। ਤੇ ਕੋਈ ਜਵਾਨ ਮੈਨੂੰ ਦੱਸ ਸਕਦਾ ਕਿ ਭਾਖੜਾ ਡੈਮ ਬਣਿਆ ਕਿੱਥੇ ਹੋਇਆ ਹੈ? ਇਹ ਕੁਐਸਚਨ ਪਹਿਲਾਂ ਵੀ ਮੈਂ ਤੁਹਾਨੂੰ ਪੁੱਛਿਆ ਸੀ ਕਿ ਭਾਖੜਾ ਡੈਮ ਕਿੱਥੇ ਬਣਿਆ ਹੋਇਆ ਹੈ? ਦੱਸੋ ਫਟਾਫਟ। ਬਿਲਕੁਲ, ਇਹ ਜਿਹੜਾ ਬਣਿਆ ਹੋਇਆ ਦੋਸਤੋ ਭਾਖੜਾ ਡੈਮ, ਇਹ ਹਿਮਾਚਲ ਪ੍ਰਦੇਸ਼ ਦੇ ਬਿਲਾਸਪੁਰ ਡਿਸਟ੍ਰਿਕਟ ਦੇ ਵਿੱਚ ਬਣਿਆ ਹੋਇਆ। ਇਹ ਚੀਜ਼ ਧਿਆਨ ਰੱਖਿਓ। ਆਪਣੇ ਪੰਜਾਬ ਦੇ ਵਿੱਚ ਤਾਂ ਨੰਗਲ ਡੈਮ ਹੈ, ਜਿਹੜਾ ਭਾਖੜਾ ਤੋਂ ਤਕਰੀਬਨ 12-13 ਕਿਲੋਮੀਟਰ ਦੂਰ ਮੰਨਿਆ ਜਾਂਦਾ ਹੈ, ਠੀਕ ਹੈ? ਇਸ ਤੋਂ ਇਲਾਵਾ ਭਾਖੜਾ ਦੀ ਤੁਸੀਂ ਇੱਕ ਦੋ ਚੀਜ਼ਾਂ ਹੋਰ ਧਿਆਨ ਰੱਖਣੀ ਹੈ। ਇੱਕ ਤਾਂ ਭਾਖੜਾ ਡੈਮ ਜਿਹੜਾ ਸਟੋਰੇਜ ਦੇ ਮਾਮਲੇ ਤੇ ਆਂਦਾ ਜੀ ਸੈਕਿੰਡ ਨੰਬਰ ਤੇ, ਠੀਕ ਹੈ? ਤਾਂ ਪਹਿਲੇ ਤੇ ਕੌਣ ਆਂਦਾ ਹੈ? ਪਹਿਲੇ ਤੇ ਆਂਦਾ ਜੀ ਐਮਪੀ ਦਾ ਇੱਕ ਡੈਮ ਹੈ ਇੰਦਰਾ ਸਾਗਰ ਡੈਮ, ਠੀਕ ਹੈ? ਸਟੋਰੇਜ ਦੇ ਮਾਮਲੇ ਤੇ ਉਹ ਪਹਿਲੇ ਨੰਬਰ ਤੇ ਆਂਦਾ ਹੈ। ਭਾਖੜਾ ਡੈਮ ਜਿਹੜਾ ਹੈ ਉਹ ਦੂਜੇ ਨੰਬਰ ਤੇ ਆਂਦਾ ਹੈ। ਇੱਕ ਹੈ ਜੀ ਉਚਾਈ ਦੇ ਮਾਮਲੇ ਦੇ ਵਿੱਚ, ਤਾਂ ਉਚਾਈ ਦੇ ਮਾਮਲੇ ਦੇ ਵਿੱਚ ਏਸ਼ੀਆ ਦਾ ਸਭ ਤੋਂ ਉੱਚਾ ਡੈਮ ਜਿਹੜਾ ਹੈ ਉਹ ਹੈ ਜੀ ਆਪਣਾ ਟਿਹਰੀ ਡੈਮ, ਇੰਡੀਆ ਦਾ ਟਿਹਰੀ ਡੈਮ। ਤੇ ਸੈਕਿੰਡ ਨੰਬਰ ਤੇ ਆਂਦਾ ਦੋਸਤੋ ਆਪਣਾ ਭਾਖੜਾ ਡੈਮ, ਠੀਕ ਹੈ? ਤਾਂ ਇਹ ਥੋੜੀ ਜਿਹੀ ਚੀਜ਼ਾਂ ਤੁਸੀਂ ਭਾਖੜਾ ਬਾਰੇ ਧਿਆਨ ਰੱਖਿਓ। ਬਾਕੀ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਤੇ ਇਹ ਹੈ ਜੀ ਆਪਣਾ ਨੈਕਸਟ ਕੁਐਸਚਨ। ਪੁੱਛਿਆ ਗਿਆ ਜੀ, ਬਿਆਸ ਅਤੇ ਰਾਵੀ ਦਰਿਆ ਵਿਚਕਾਰਲੇ ਖੇਤਰ ਨੂੰ ਕੀ ਕਿਹਾ ਜਾਂਦਾ ਹੈ? ਆਪਣਾ ਜਿਹੜਾ ਬਿਆਸ ਦਰਿਆ ਹੈ, ਦੇਖੋ ਇੱਧਰ ਦੇਖੋ, ਇਹ ਮੰਨ ਲਓ ਆਪਣਾ ਪੰਜਾਬ ਹੈ, ਠੀਕ ਹੈ? ਇਹ ਆਪਣਾ ਰਾਵੀ ਦਰਿਆ ਹੈ, ਇਹ ਆਪਣਾ ਬਿਆਸ ਦਰਿਆ ਹੈ, ਠੀਕ ਹੈ? ਤੇ ਆਪਣਾ ਸਤਲੁਜ ਦਰਿਆ ਹੈ। ਤਾਂ ਇਹ ਕੁਐਸਚਨ ਪੁੱਛ ਰਿਹਾ ਹੈ ਕਿ ਬਿਆਸ ਅਤੇ ਰਾਵੀ ਦਰਿਆ, ਇਹ ਜਿਹੜਾ ਇਲਾਕਾ ਹੈ ਨਾ, ਇਹਨੂੰ ਕੀ ਕਿਹਾ ਜਾਂਦਾ ਹੈ? ਦੱਸੋ ਫਟਾਫਟ। ਇਹ ਜਿਹੜਾ ਬਿਆਸ ਤੇ ਰਾਵੀ ਵਿਚਕਾਰ ਇਲਾਕਾ, ਇਹਨੂੰ ਕੀ ਕਿਹਾ ਜਾਂਦਾ ਹੈ? ਬਿਲਕੁਲ ਜਵਾਨਾਂ ਦਾ ਬਿਲਕੁਲ ਸਹੀ ਜਵਾਬ ਆ ਰਿਹਾ ਜੀ, ਇਹਨੂੰ ਕਿਹਾ ਜਾਂਦਾ ਹੈ ਮਾਝਾ।
ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋਏਗਾ ਜੀ, ਇਹਨੂੰ ਕਿਹਾ ਜਾਂਦਾ ਹੈ ਮਾਝਾ।
ਦੋਸਤੋ, ਇਹ ਸੀ ਆਪਣੀ ਅੱਜ ਦੀ ਕਲਾਸ ਤੇ ਸਾਰੇ ਕੈਂਡੀਡੇਟਸ ਨੂੰ ਬੇਨਤੀ ਹੈ ਬਈ ਕਲਾਸ ਨੂੰ ਲਾਈਕ ਜ਼ਰੂਰ ਕਰਿਆ ਕਰੋ। ਤੇ ਇਸ ਤੋਂ ਇਲਾਵਾ ਜੇ ਤੁਸੀਂ ਪੰਜਾਬ ਗਰੁੱਪ ਡੀ ਦਾ ਫਾਰਮ ਭਰਵਾਉਣਾ ਹੈ ਤਾਂ ਆਪਣੇ ਅਫੀਸ਼ੀਅਲ WhatsApp number ਤੇ ਘਰੇ ਬੈਠੇ ਤੁਸੀਂ ਆਪਦਾ ਫਾਰਮ ਭਰਵਾ ਸਕਦੇ ਹੋ, ਠੀਕ ਹੈ। ਕੋਈ ਦਿੱਕਤ ਵਾਲੀ ਗੱਲ ਨਹੀਂ, ਤਕਰੀਬਨ 10-15 ਮਿੰਟ ਦੇ ਵਿੱਚ ਤੁਹਾਡਾ ਫਾਰਮ ਜਿਹੜਾ ਹੈ ਉਹ ਭਰ ਦਿੱਤਾ ਜਾਂਦਾ ਹੈ। ਤੇ ਇਸ ਤੋਂ ਇਲਾਵਾ ਦੋਸਤੋ, ਜੇ ਤੁਸੀਂ ਪੰਜਾਬ GK ਦੀ ਈ-ਬੁੱਕ ਰੀਡ ਕਰਨਾ ਚਾਹੁੰਦੇ ਹੋ ਤਾਂ ਆਪਣਾ ਪੰਜਾਬ ਸਟੱਡੀ ਗਰੁੱਪ ਐਪ ਜਿਹੜਾ ਹੈ ਪਲੇ ਸਟੋਰ ਤੋਂ ਡਾਊਨਲੋਡ ਕਰ ਦਿਓ। ਉਸ ਦੇ ਵਿੱਚ ਜਿਹੜੀ ਹੈ ਤੁਹਾਨੂੰ ਈ-ਬੁੱਕ ਜਿਹੜੀ ਹੈ ਉਹ ਮਿਲ ਜੇਗੀ, ਉਸ ਦੇ ਥਰੂ ਤੁਸੀਂ ਰੀਡ ਕਰ ਸਕਦੇ ਹੋ। ਤੇ ਜਿਹੜੇ ਜਵਾਨ ਬਾਈ ਕਹਿ ਰਹੇ ਸੀ ਕਿ ਅਸੀਂ ਬੁੱਕ ਘਰੇ ਮੰਗਵਾਉਣੀ ਹੈ, ਤਾਂ ਉਹਨਾਂ ਨੂੰ ਬੇਨਤੀ ਵੀ ਥੋੜ੍ਹਾ ਜਿਹਾ ਰੁਕ ਜਾਓ, ਹਜੇ ਘਰੇ ਜਿਹੜੀ ਹੈ ਉਹ ਸਰਵਿਸ ਸਟਾਰਟ ਨਹੀਂ ਹੋਈ ਪਹੁੰਚਾਉਣ ਵਾਲੀ, ਠੀਕ ਹੈ। ਤੇ ਜਿੱਦਾਂ ਹੀ ਸਟਾਰਟ ਕਰਾਂਗੇ ਤੁਹਾਨੂੰ ਇਨਫੋਰਮ ਕਰ ਦਿਆਂਗੇ, ਤੁਸੀਂ ਘਰੇ ਬੈਠੇ ਬੁੱਕ ਜਿਹੜੇ ਹੈ ਉਹ ਮੰਗਵਾ ਸਕੋਗੇ, ਠੀਕ ਹੈ। ਤਾਂ ਇਹ ਸਾਰੀ ਜਾਣਕਾਰੀ ਹੈ। ਬਾਕੀ ਜੇ ਫ੍ਰੀ ਵਾਲਾ ਗਰੁੱਪ ਤੁਸੀਂ ਜੁਆਇਨ ਕਰਨਾ ਹੈ ਤਾਂ ਟੈਲੀਗ੍ਰਾਮ ਤੇ ਸਰਚ ਮਾਰ ਲਿਓ ਪੰਜਾਬ ਗਰੁੱਪ ਡੀ। ਆਪਣਾ ਜਿਹੜਾ ਫ੍ਰੀ ਵਾਲਾ ਗਰੁੱਪ ਹੈ ਤਕਰੀਬਨ 700-800 ਮੈਂਬਰ ਹੈ ਉਸ ਦੇ ਵਿੱਚ, ਉਹ ਤੁਹਾਨੂੰ ਸ਼ੋਅ ਹੋ ਜਾਏਗਾ, ਜੁਆਇਨ ਕਰ ਲਿਓ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ, ਉਦੋਂ ਤੱਕ ਦੇ ਲਈ ਰੱਬ।